ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਮਤਲਬ ਪੱਗਾਂ ਦੀਆਂ ਤੇ ਚੁੰਨੀਆਂ ਦੀ ਸੇਵਾ ਇਹ ਮਤਲਬ ਕਿਹੜੇ ਬਾਬਾ ਜੀ ਕਰ ਰਹੇ ਨੇ?
ਇਹ ਬਾਬਾ ਠਾਕੁਰ ਸਿੰਘ ਜੀ ਪਟਿਆਲੇ ਵਾਲੇ।
ਅੱਛਾ ਜੀ।
ਤੇ ਨਗਰ ਕੀਰਤਨ ਵਾਸਤੇ ਨੌਜਵਾਨਾਂ ਵਾਸਤੇ ਜਿਹੜੇ ਸੇਵਾਦਾਰ ਨੇ, ਉਹਨਾਂ ਵਾਸਤੇ ਉਹਨਾਂ ਨੇ ਪੱਗਾਂ ਦੀ ਸੇਵਾ ਭੇਜੀ।
ਹਾਂਜੀ, ਅੱਛਾ ਜੀ।
ਹਾਂਜੀ, ਪਿਛਲੇ ਸਾਲ ਵੀ ਭੇਜੀ ਸੀ ਸੇਵਾ ਉਹਨਾਂ ਨੇ।
ਹਾਂਜੀ, ਹਾਂਜੀ।
ਤੇ ਹੋਰ ਵੀ ਬਹੁਤ ਸਾਰੀਆਂ ਸੇਵਾ ਭੇਜ ਰਹੇ ਨੇ ਉਹ।
ਠੀਕ ਹੈ ਜੀ।
ਲੰਗਰ ਦੀ ਸੇਵਾ, ਜਿਵੇਂ ਕਿ ਲੰਗਰ ਦੀ ਸੇਵਾ, ਹੋਰ ਇਮਾਰਤ ਦੀ ਸੇਵਾ।
ਠੀਕ ਹੈ।
ਅੰਦਰ ਦਰਬਾਰ ਚਾਦਰਾਂ ਦੀ ਸੇਵਾ।
ਠੀਕ ਹੈ ਜੀ।
ਤੇ ਦਸਵੀਂ ਨੂੰ, ਹਰ ਦਸਵੀਂ ਨੂੰ ਦੁੱਧ ਭੇਜਦੇ ਨੇ।
ਠੀਕ ਹੈ ਜੀ।
ਹਾਂਜੀ, ਹਾਂਜੀ, ਹੋਰ ਵੀ ਬਹੁਤ ਸਾਰੀਆਂ ਸੇਵਾ ਕਰਾਉਂਦੇ ਨੇ ਉਹ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਅੱਛਾ, ਉਹਨਾਂ ਵੱਲੋਂ ਇਹ ਆਪਣਾ ਪੱਗਾਂ ਦੀ ਸੇਵਾ ਤੇ ਚੁੰਨੀਆਂ ਦੀ ਸੇਵਾ।
ਪੱਗਾਂ ਦੀ ਸੇਵਾ। ਬੀਬੀਆਂ ਵਾਸਤੇ ਦੁਪੱਟੇ ਨੇ।
ਹਾਂ, ਅੱਛਾ ਜੀ। ਤੇ ਇਹ ਕਿੰਨੇ ਕਿੰਨੇ ਮੀਟਰ ਦੀ ਹੈ ਜੀ ਇਹ?
ਇਹ 7.5-7 ਮੀਟਰ ਦੀਆਂ ਪੱਗਾਂ ਨੇ ਜੀ।
ਲਓ ਜੀ, ਪੂਰੀ ਪੱਗ ਹੈ ਜੀ।
ਇਹ ਬੀਬੀਆਂ ਵਾਸਤੇ ਦੁਪੱਟੇ ਨੇ ਜੀ ਇਹ।
ਦੁਪੱਟੇ ਨੇ ਇਹ ਬੀਬੀਆਂ ਵਾਸਤੇ।
ਇਹ ਸੇਵਾਦਾਰਾਂ ਵਾਸਤੇ, ਜਿਹੜੀਆਂ ਬੀਬੀਆਂ ਝਾੜੂ ਦੀ ਸੇਵਾ ਕਰਨਗੀਆਂ।
ਵਾਹਿਗੁਰੂ ਜੀ ਉਹਨਾਂ ਨੂੰ ਵੱਡੀਆਂ ਲੰਬੀਆਂ ਉਮਰਾਂ ਬਖਸ਼ਣ ਸੇਵਾ ਕਰਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਜੀ, ਇਹ ਚਾਹੀਦਾ ਬੰਦਾ ਸਾਨੂੰ।
ਕਿਹੜਾ? ਨਾ, ਸਾਨੂੰ ਕੋਈ ਲੋੜ ਨਹੀਂ, ਸਾਨੂੰ ਕੋਈ ਲੋੜ ਨਹੀਂ।
ਚਲੋ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਅਵਤਾਰ, ਤੂੰ ਵੀ ਦੂਜੀ ਸਾਈਡ ਖੜ੍ਹ ਜਾ।
ਦੇਖਦੇ ਨੇ ਹੁਣ ਯਾਰ, ਮੈਂ ਕਿਵੇਂ ਕਰਾਂ ਹੁਣ ਵੀ।
ਬਾਈ, ਬੰਨੋਗੇ ਨਾ? ਬੰਨੋਗੇ ਨਾ? ਬਾਬਾ ਜੀ, ਬਾਬਾ ਜੀ, ਤੁਸੀਂ ਨਾਲ ਦਬਾਓ ਜੀ। ਆਜੋ ਬਾਬਾ ਜੀ। ਬਾਬਾ ਜੀ, ਐ ਨਾ ਕਰਿਆ ਕਰੋ ਜੀ ਬਾਬਾ ਜੀ ਤੁਸੀਂ ਯਾਰ।
ਢਿੱਲੜ ਜੇ ਨਾ ਤੁਰਿਆ।
ਹਾਂ ਹਾਂ, ਨਾ, ਮੈਂ ਤਾਂ ਕੋਈ ਚੱਕਰ ਨਹੀਂ।
ਦੁਬਾਰੋਂ ਬਣਾ ਵੀਰੇ, ਦੁਬਾਰੋਂ ਬਣਾ।
ਕੋਈ ਨਾ ਤੋ।
ਉਹ ਆਜੋ ਯਾਰ ਮਾੜਾ ਜਿਹਾ।
ਫੜਾਓ, ਫੜਾਓ। ਚੱਲ ਅੱਗੇ ਫੜੋ, ਇਹ ਫੜੋ, ਕੈਚ ਕਰੋ।
ਵੀਡੀਓ ਬਣਾ ਰਹੇ ਹੋ।
ਸਤਿ ਚੱਲ ਮੈਂ ਬਣਾਵਾਂ ਜਿੰਦੇ ਦੀ। ਡਾਕਟਰ ਸਾਹਿਬ, ਆ ਲੈ ਕੇ ਦੁਬਾਰਾ ਤੋਂ।
ਗੁੱਗੂ ਨੂੰ ਫੜਾ, ਗੁੱਗੂ ਆ ਜਾ, ਆ ਜਾ।
ਹਾਂ, ਮੁੰਡੇ ਇਹਨੂੰ ਜ਼ਰੂਰ ਇਹ ਸੇਵਾ ਕਰ ਰਿਹਾ। ਹਾਂ ਹਾਂ, ਸਵੇਰ ਦੇ ਲੱਗੇ ਹੋਏ ਨੇ, ਬਿਲਕੁਲ।
ਓਏ, ਉਹ ਪਟਿਆਲੇ ਗਿਆ ਵਾ, ਉਹ ਗੁਰੀ ਨਾਲ ਗਿਆ ਗੱਡੀ 'ਚ। ਹਾਂ, ਗੁਰੀ ਨਾਲ ਗਿਆ। ਉਹ ਤਾਂ ਉਰੀ ਖੜੇ ਨੇ, ਤੇਲ ਖਤਮ ਹੋ ਗਿਆ। ਕਿੱਥੇ? ਅਮਰੀਕ ਦੇ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ। ਹੋਰ ਹੈਪੀ ਰਾਮ।
ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਦਰਸ਼ਨ ਦੇ ਭਈ ਨੇ ਕੇਵਲ, ਜਨਮ ਮਰਨ ਦੁਖ ਨਾਸਾ। ਸਗਲੀ ਜੋਤ ਜਾਤਾ ਤੂੰ ਸੋਈ, ਮਿਲਿਆ ਪਾਏ ਸੁਭਾਏ। ਨਾਨਕ ਸਾਜਨ ਕੋ ਬਲ ਜਾਈਐ, ਸਾਚ ਮਿਲੇ ਘਰ ਆਏ। ਘਰ ਆਈੜੇ ਸਾਜਨਾ ਤਾ ਤਨ ਖਰੀ ਸਰਸੀ ਰਾਮ, ਹਰ ਮੋਹਿਅੜੀ ਸਾਚ ਸ਼ਬਦ ਠਾਕੁਰ।
ਇੱਧਰ ਬੜਾ ਬੇਟੀ ਵਾਸਤੇ ਸੇਵਾ ਕਰਨੀ ਹੈ ਇੱਧਰ।
ਅੱਛਾ। ਕਰੋ ਜੀ, ਕਰੋ, ਸਾਰੇ ਕਰੋ ਸੇਵਾ, ਸਭ ਦੀ ਆਊਗੀ।
ਖੜੀ ਹੋ।
ਹਾਂ।
ਖੜੀ ਹੋ ਜਾ।
ਇਹ ਚਲੋ, ਹੋ ਗਈ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਬਈ ਕਰੋ ਹਾਂ ਕਰਨੇ।
ਇਹੀ ਨੇ ਬਾਬਾ ਜੀ।
ਗੁਰਦੁਆਰੇ।
ਗੁਰੂ ਸਾਹਿਬ ਦੀ ਰਥ, ਪਾਲਕੀ, ਜੋ ਮਰਜ਼ੀ ਲਾ ਲਓ, ਸਜਾਉਂਦੀ ਹੋਈ ਸੰਗਤ। ਹੋ ਗਈ ਜੀ, ਹੋ ਗਈ ਜੀ, ਹੋ ਗਈ। ਨਾਲ ਵੀਡੀਓ ਵੀ ਚੱਲ ਰਹੀ ਹੈ, ਸਾਰਾ ਕੁਝ ਹੋ ਗਿਆ। ਵੀਡੀਓ ਵੀ ਚੱਲ ਰਹੀ ਹੈ ਮਾਂ ਨਾਲ। ਹਾਂ, ਤਾਂ ਉਹ ਬਣਾ ਰਿਹਾ ਸੀ ਉੱਪਰ ਨਾ, ਬੜਾ ਵਧੀਆ ਲੱਗਦਾ ਉਹ ਵਿਊ।
ਪੱਗ ਨਹੀਂ ਬੰਨ੍ਹ ਗਿਆ ਫਿਰ।
ਉਹ ਪੱਗ ਏ ਆ ਇਹ, ਹੋਰ ਕੀ ਟੋਪੀ ਆ?
ਉਹ ਮਹਾਰਾਜ।
ਹਾਂ।
ਪੱਤਰਕਾਰ ਜੀ।
ਹਾਂਜੀ।
ਦੇਖਿਓ ਵੀਰ ਇੱਧਰ।
ਡਾਕਟਰ ਸਾਹਿਬ, ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓਕੇ ਜੀ, ਓਕੇ।
ਮੈਂ ਇੱਕ ਵਾਰੀ ਹੋ ਇੱਕ ਬਸ।
ਗੁਰੂ ਤਾਂ ਕੰਮ ਕਸਰ ਲਾ ਭਾਈ। ਚਲੋ। ਆਜੋ, ਆਜੋ।
ਬੇਨਤੀ ਕਰੋ ਜੀ ਬਾਬਾ ਜੀ। ਆ ਜਾਓ, ਆ ਜਾਓ ਅੰਦਰ।
ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖਾਲਸਾ ਜੀ, ਥੋੜ੍ਹਾ। ਚਲੋ, ਆਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਓਹਲੇ ਜਿਹੇ ਚ ਬਹੁਤ ਹੋ ਗਏ।
ਨਾਨਕ ਸਭ ਤੇਰੀ ਵਡਿਆਈ, ਕੋਈ
ਨਾਉ ਨ ਜਾਣੈ ਵਾਹਿਗੁਰੂ।
ਮੇਰਾ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਘੁਮਾਈਂ ਉੱਪਰ ਨੂੰ।
ਵਾਹਿਗੁਰੂ, ਵਾਹਿਗੁਰੂ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਹ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਤੇ ਹੱਥੀਂ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਾ
ਵਾਹਿਗੁਰੂ, ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰ ਮੋਰੇ ਪ੍ਰਭ ਮੇਰਾ। ਇਹ ਬੇਨਤੀ
ਮੈਂ ਪੱਗਾਂ ਨੂੰ ਦੇਖ ਕੇ ਆਵਾਂ ਉਹਨਾਂ ਨੂੰ।
ਤੇਰੇ ਨਾਮ ਕਰ। ਮੈਂ ਮੂਰਖੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਤੇ ਫਿਰ ਗਰਵਾਸ ਨਾ ਕਰਿਆ ਰੇ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਗੁਰੂ ਸਾਹਿਬ ਪਿੰਡ ਦੇ ਵਿੱਚ ਜਾਣ ਲਈ ਤਿਆਰ, ਦੋ ਤਿੰਨ ਪਿੰਡਾਂ ਦੀ ਅੱਜ ਯਾਤਰਾ ਕਰਨਗੇ। ਤਿੰਨ ਪਿੰਡਾਂ ਦੀ ਸੰਗਤ ਨੂੰ ਸੁਭਾਗ ਵਾਲਾ ਬਣਾਉਣਗੇ। ਅੱਜ ਗੁਰੂ ਸਾਹਿਬ ਖੁਦ ਚੱਲੇ ਨੇ ਪਿੰਡ ਦੇ ਵਿੱਚ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਮੈਂ ਆਵਗੁਣ ਭਰਪੂਰ ਸਰੀਰੇ, ਮੈਂ ਆਵਗੁਣ ਭਰਪੂਰ ਸਰੀਰੇ, ਹਉ ਕਿਉ ਕਰ ਮਿਲਾਂ ਪ੍ਰੀਤਮ।